ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਵੀਰੇ ਠੀਕ ਹੋ ਜੀ ਸਾਰੇ ਜਣੇ? ਪਰਮਾਤਮਾ ਸਭ ਨੂੰ ਠੀਕ ਰੱਖੇ ਜੀ, ਸਭ ਦੇ ਕਬੂਤਰ ਠੀਕ ਰੱਖੇ। ਤੇ ਵੀਰੇ ਅੱਜ ਆਪਾਂ ਇੱਕ ਗੱਲ ਕਰਨ ਲੱਗੇ ਹਾਂ ਜੀ, ਕਬੂਤਰਾਂ ਨੂੰ ਨਾ ਵੀਰੇ ਜਿਹੜੀ ਬੇਹੀ ਰੋਟੀ ਹੁੰਦੀ ਆ ਵੀ ਜਾਣੀ ਬਹੁਤ ਹੀ ਜ਼ਿਆਦਾ ਲਾਭਕਾਰੀ ਆ, ਬਹੁਤ ਜ਼ਿਆਦਾ ਵਧੀਆ ਵੀਰੇ। ਆਹ ਦਿਨਾਂ 'ਚ ਖਾਸ ਕਰਕੇ ਥੋੜ੍ਹਾ ਜਿਹਾ, ਜਿਵੇਂ ਹੁਣ ਜਿਹੜੇ ਵੀਰਾਂ ਦੇ ਨਾ ਕਬੂਤਰ ਬਿਮਾਰ ਨੇ ਜੀ, ਕਬੂਤਰ ਖਾ ਪੀ ਘੱਟ ਰਹੇ ਨੇ, ਉਹ ਰੋਟੀ ਪਾ ਦਿਓ। ਹਫ਼ਤੇ ਦੇ ਵਿੱਚ 2 ਜਾਂ 3 ਵਾਰੀ ਰੋਟੀ ਪਾਓ ਵੀਰੇ। ਇੱਕ ਤਾਂ ਵੀਰੇ ਉਹ ਹਾਜ਼ਮ ਛੇਤੀ ਆਊਗੀ, ਨਾਲੇ ਵੀਰੇ ਕਬੂਤਰ ਚੁਗਣਗੇ ਫੁੱਲ। ਤੇ ਆਪਾਂ ਤੁਹਾਨੂੰ ਦੱਸਦੇ ਹਾਂ, ਆਹ ਆਪਣੀ ਬੇਹੀ ਰੋਟੀ ਪਈ ਆ ਜੀ ਆਹ, ਠੀਕ ਹੈ ਜੀ। ਇਹਦਾ ਵੀਰੇ ਜਿਹੜਾ ਸਾਈਜ਼ ਕਰਨਾ ਹੈ, ਸਾਈਜ਼ ਬਹੁਤ ਛੋਟਾ ਕਰਨਾ। ਆਹ ਦੇਖ ਲਓ ਜੀ, ਹੁਣ ਤੁਹਾਨੂੰ ਕਰਕੇ ਦਿਖਾਉਣਾ ਮੈਂ। ਆਹ ਇੰਨਾ ਇੰਨਾ ਸਾਈਜ਼ ਰੱਖਣਾ ਸਿਰਫ ਇਹਦਾ, ਬਸ ਇੰਨਾ ਇੰਨਾ ਕੁ। ਜਿਵੇਂ ਆਪਾਂ ਚਿੜੀਆਂ ਨੂੰ ਪਾਉਂਦੇ ਆ, ਇੰਨੀ ਇੰਨੀ ਕੁ, ਥੋੜ੍ਹੀ ਥੋੜ੍ਹੀ ਜਮਾਂ ਇੰਨੀ ਇੰਨੀ ਕੁ। 5-4 ਮਿੰਟ ਲੱਗ ਤਾਂ ਜ਼ਰੂਰ ਜਾਣਗੇ, ਪਰ ਜਾਣੀ ਵੀਰੇ ਕਬੂਤਰਾਂ ਦੀ ਗੱਲ ਬਣ ਜਾਊਗੀ। ਆਹ ਲਓ, ਇੰਨੀ ਬਰੀਕ ਬਰੀਕ ਕਰਕੇ ਪਾਉਣੀ ਹੈ, ਇਹ ਕਬੂਤਰ ਵੀ ਆਸਾਨੀ ਨਾਲ ਚੁਗ ਲੈਂਦੇ ਨੇ, ਠੀਕ ਹੈ ਜੀ। ਤੇ ਇਹਦੇ ਤੁਹਾਨੂੰ ਵੀਰੇ ਫਾਇਦੇ ਦੱਸਦਾ ਜੀ ਹੁਣ ਮੈਂ। ਸਭ ਤੋਂ ਪਹਿਲਾਂ ਤਾਂ ਵੀਰੇ ਗੱਲ ਸੁਣੋ ਧਿਆਨ ਨਾਲ ਵੀ ਜਿਹੜਾ ਇਨਸਾਨ ਆ, ਇਨਸਾਨ ਕੀ ਖਾਂਦਾ ਜੀ? ਰੋਟੀ, ਠੀਕ ਹੈ ਜੀ। ਰੋਟੀ ਨਾਲੇ ਤੰਦਰੁਸਤ ਆ ਉਹ। ਜੇ ਕੋਈ ਹੋਰ ਚੀਜ਼ਾਂ ਬਾਹਰਲੀਆਂ ਖਾਣ ਲੱਗ ਜਾਵੇ, ਜੇ ਚੌਲੇ ਖਾਣ ਲੱਗ ਜਾਵੇ ਇਨਸਾਨ ਤਾਂ ਵੀ ਬਿਮਾਰ ਆ ਜੀ। ਜੇ ਕੋਈ ਫਾਸਟ ਫੂਡ ਖਾਣ ਲੱਗ ਗਿਆ ਤਾਂ ਜਮਾਂ ਹੀ ਬਿਮਾਰ ਆ, ਸਾਰੇ ਸਰੀਰ ਦਾ ਹੀ ਬੇੜਾ ਗਰਕ ਆ ਜੀ। ਇਸ ਹਿਸਾਬ ਨਾਲ ਜੀ ਇਹ ਰੋਟੀ ਆ। ਵੈਸੇ ਤਾਂ ਕਬੂਤਰਾਂ ਲਈ ਸੁੱਕਾ ਦਾਣਾ ਬਣਿਆ ਹੈ ਜੀ, ਜਿਵੇਂ ਕਣਕ ਆ, ਪਰ ਜੇ ਆਪਾਂ ਹਫ਼ਤੇ ਦੇ ਵਿੱਚ 2 ਵਾਰੀ ਬੜੇ ਕਬੂਤਰਾਂ ਨੂੰ ਤੇ ਉੜਨੇ ਵਾਲੇ ਕਬੂਤਰ ਜਿਹੜੇ ਹੁਣ ਬਚੇ ਬੁਚੇ ਨੇ ਆਪਣੇ, ਉਹਨਾਂ ਨੂੰ ਪਾ ਦਈਏ ਤਾਂ ਬਹੁਤ ਵਧੀਆ ਵੀਰੇ, ਜਿਹੜਾ ਮੌਸਮ ਚੱਲ ਰਿਹਾ। ਕਿਉਂਕਿ ਜਿਹੜਾ ਇਹ ਮੌਸਮ ਆ ਜੀ, ਮੌਸਮ ਦੇ ਵਿੱਚ ਬਿਮਾਰੀ ਬਹੁਤ ਜ਼ਿਆਦਾ ਚੱਲ ਰਹੀ ਆ, ਇੰਨਾ ਕੁ ਜ਼ਿਆਦਾ ਵਾਇਰਸ ਆ ਜਿੰਨਾ ਤੁਸੀਂ ਕਹਿ ਦੋ। ਇਸ ਕਰਕੇ ਵੀਰੇ ਆਪਾਂ ਨੇ ਇੱਕ ਗੁਲਜ਼ਾਰ ਬਾਈ ਦੀ ਇੰਟਰਵਿਊ ਸੁਣੀ ਆ, ਇੱਕ ਦੋ ਖਿਡਾਰੀਆਂ ਦੀ ਹੋਰ ਸੁਣੀ ਆ ਜੀ। ਉਹ ਕਹਿੰਦੇ ਵੀ ਗੁਲਜ਼ਾਰ ਬਾਈ ਤਾਂ ਕਹਿੰਦੇ ਨੇ, ਮੇਰੇ ਹਿਸਾਬ ਨਾਲ ਜੀ ਇਹ ਇੰਟਰਵਿਊ ਕਿਹੜੇ ਉਹਦੇ 'ਚ ਆ, ਨਾਲ ਮੇਰੇ ਉਹ ਵੀ ਬੈਠੇ ਨੇ, ਰੋਡਾ ਬਾਈ ਬੈਠਾ ਤੇ ਰਵੀ ਡੇਹਲੋਂ ਜੀ ਬੈਠੇ ਨੇ, ਠੀਕ ਹੈ ਜੀ। ਉਹ ਇੰਟਰਵਿਊ ਦੇ ਵਿੱਚ, ਉਹਦੇ ਵਿੱਚ ਕਹਿ ਰਹੇ ਨੇ ਗੁਲਜ਼ਾਰ ਬਾਈ, ਇੱਕ ਤਾਂ ਕਹਿੰਦੇ ਵੀ ਲੱਸੀ ਤੇ ਦੂਜੇ ਨੰਬਰ ਤੇ ਰੋਟੀ। ਜਿਹੜੇ ਕਬੂਤਰਾਂ ਨੂੰ ਗਲ ਘੁੰਮਣੀ ਵੀ ਪਈ ਹੋਈ ਆ, ਜੇ ਆਪਾਂ ਉਹਨਾਂ ਨੂੰ ਵੀ ਪਾ ਦਈਏ, ਉਹ ਵੀ ਕਬੂਤਰ ਠੀਕ ਹੋਣ ਲੱਗ ਜਾਂਦੇ ਨੇ, ਠੀਕ ਹੈ ਜੀ। ਇਸ ਕਰਕੇ ਵੀ ਆਪਾਂ ਆਹ ਵੀਡੀਓ ਬਣਾਈ ਅੱਜ ਵੀ ਜਿਹੜੇ ਜਿਹੜੇ ਵੀਰ ਰੋਟੀ ਨਹੀਂ ਪਾਉਂਦੇ ਉਹ ਜ਼ਰੂਰ ਪਾਇਆ ਕਰੋ, ਤੇ ਜਿਹੜੇ ਵੀਰਾਂ ਦੇ ਵੀਰੇ ਕਬੂਤਰ ਬਿਮਾਰ ਨੇ ਜਾਂ ਗਲ ਘੁੰਮਣੀ ਆਈ ਹੋਈ ਆ ਜਾਂ ਅੱਖਾਂ ਆਈਆਂ ਹੋਈਆਂ ਨੇ, ਉਹ ਵੀਰ ਵੀਰੇ ਜ਼ਰੂਰ ਰੋਟੀ ਪਾਵੋ ਕਬੂਤਰਾਂ ਨੂੰ, ਠੀਕ ਹੈ ਜੀ। ਇੱਕ ਤਾਂ ਇਹਦੇ ਨਾਲ ਵਾਇਰਸ ਖਤਮ ਹੁੰਦਾ ਜੀ, ਦੂਜੇ ਨੰਬਰ ਤੇ ਕਬੂਤਰ ਥੋੜ੍ਹਾ ਜਿਹਾ ਜਿਹੜਾ ਖਾਣਾ ਖਾਂਦੇ ਨੇ, ਵੀ ਜਿਹੜਾ ਦਾਣਾ ਖਾਂਦੇ ਨੇ, ਉਹਦੇ ਨਾਲ ਪਚ ਸੌਖੀ ਜਾਂਦੀ ਆ ਰੋਟੀ, ਠੀਕ ਹੈ ਜੀ, ਹਾਜ਼ਮ ਛੇਤੀ ਕਰ ਲੈਂਦਾ। ਤੇ ਨਾਲ ਵੀ ਇੱਕ ਲੀਵਰ ਟੌਨਿਕ ਆਪਾਂ ਨੇ ਪਾਉਣਾ ਜ਼ਰੂਰ ਲਾਜ਼ਮੀ ਕਬੂਤਰਾਂ ਨੂੰ ਕੁੰਡੀਆਂ ਦੇ ਵਿੱਚ। ਜਾਂ ਤਾਂ ਤੁਸੀਂ ਬਰੋਟੋਨ ਪਾ ਸਕਦੇ ਹੋ, ਬਰੋਟੋਨ ਨਹੀਂ ਫਿਰ ਲੀਵਰ 52। ਇੱਕ ਵੀਰੇ ਇਹਨਾਂ ਤੋਂ ਉੱਤੇ ਦੀ ਚੀਜ਼ ਆਈ ਇੱਕ, ਆਈ ਤੇ ਵੈਸੇ ਪਹਿਲਾਂ ਦੀ ਹੋਈ ਆ, ਆਪਾਂ ਨੇ ਜਾਣੀ ਵੀਡੀਓ ਬਣਾਉਣੀ ਅੱਜ ਆ, ਤੇ ਆਪਾਂ ਨੂੰ ਪਤਾ ਵੀ ਥੋੜ੍ਹੇ ਟਾਈਮ ਤੋਂ ਹੀ ਲੱਗਿਆ। ਤੇ ਆਪਾਂ ਨੇ ਵੀਰੇ ਉਹਦਾ ਰਿਜ਼ਲਟ ਕੱਢਿਆ, ਯਾਨੀ ਸਿਰੇ ਦਾ ਹੀ ਰਿਜ਼ਲਟ ਆ, ਉਹ ਆਪਾਂ ਵੀਡੀਓ ਪਾਵਾਂਗੇ, ਤੁਹਾਡੇ ਨਾਲ ਸ਼ੇਅਰ ਕਰਾਂਗੇ। ਉਹ ਲੀਵਰ ਟੌਨਿਕ ਪਾ ਕੇ ਦੇਖਿਓ, ਵੈਸੇ ਜਦ ਤੱਕ ਤੁਸੀਂ ਬਰੋਟੋਨ ਪਾਵੋ ਵੀਰੇ, ਠੀਕ ਹੈ ਜੀ।
ਤੇ ਬਰੋਟੋਨ ਦੇ ਫਾਇਦੇ ਤਾਂ ਤੁਹਾਨੂੰ ਪਤਾ ਹੀ ਨੇ ਵੀਰੇ, ਜਿਹੜੇ ਕਬੂਤਰ ਵੀਰੇ ਭੁੱਖ ਘੱਟ ਮੰਨਦੇ ਨੇ ਉਹਨਾਂ ਦੀ ਭੁੱਖ ਵਧਾ ਦੂਗਾ। ਦੂਜੇ ਨੰਬਰ ਤੇ ਸਾਰਾ ਖਾਣਾ ਪੀਣਾ ਹਾਜ਼ਮ ਆਇਆ ਕਰੂ ਕਬੂਤਰਾਂ ਦੀ ਜੀ, ਠੀਕ ਹੈ ਜੀ। ਤੇ ਆਹ ਰੋਟੀ ਜਿਹੜਾ ਵੀਰੇ ਦੇਖ ਲਓ ਹੁਣ ਸਾਰਾ ਪ੍ਰੋਸੈਸ, ਇੰਨੀ ਬਰੀਕ ਬਰੀਕ ਕਰਕੇ ਰੋਟੀ ਪਾਉਣੀ ਆ। ਕਿੰਨਾ ਕੁ ਟਾਈਮ ਲੱਗਿਆ ਤੁਹਾਡੇ ਸਾਹਮਣੇ, ਵੀਡੀਓ ਚੱਲਦੀ ਚੱਲਦੀ ਦੇ ਵਿੱਚ ਮੈਂ ਰੋਟੀ ਚੂਰਤੀ ਵੀਰੇ ਕਬੂਤਰਾਂ ਦੀ, ਠੀਕ ਹੈ ਜੀ। ਇੱਕ ਤਾਂ ਕਬੂਤਰ ਵੀਰੇ ਬਿਮਾਰ ਨਹੀਂ ਹੋਣਗੇ, ਦੂਜੇ ਨੰਬਰ ਤੇ ਆਪਣੇ ਘਰੇ ਆਮ ਪਈ ਓ ਰਹਿੰਦੀ ਹੁੰਦੀ ਹੈ ਬੇਹੀ ਰੋਟੀ, ਕੋਈ ਇਹਨੂੰ ਕੋਈ ਲੈ ਕੇ ਆਉਣ ਦੀ ਲੋੜ ਨਹੀਂ। ਆਮ ਨੋਰਮਲੀ ਆਪਣੇ ਵੀਰੇ ਪੰਜਾਬ ਆਪਣਾ ਤਾਂ, ਪੰਜਾਬ ਦੇ ਘਰਾਂ 'ਚ ਤਾਂ ਨੋਰਮਲੀ ਬਣਦੀ ਨੇ ਵੀਰੇ ਵੱਧ ਰੋਟੀਆਂ, ਠੀਕ ਹੈ ਜੀ। ਇੱਦਾਂ ਬਰੀਕ ਬਰੀਕ ਕਰਕੇ ਜੀ ਤੁਸੀਂ ਪਾ ਸਕਦੇ ਹੋ ਰੋਟੀ ਕਬੂਤਰਾਂ ਨੂੰ। ਰੋਟੀ ਦੇ ਵੀਰੇ ਤੁਹਾਨੂੰ ਦੱਸਤੇ ਬਹੁਤ ਅਣਗਿਣਤ ਫਾਇਦੇ ਨੇ, ਪਾ ਕੇ ਦੱਸਿਓ, ਰਿਜ਼ਲਟ ਤੁਹਾਡੇ ਸਾਹਮਣੇ ਆਉਣਗੇ। ਆਪਾਂ ਤੁਹਾਨੂੰ ਕਬੂਤਰਾਂ ਨੂੰ ਵੀ ਪਾ ਕੇ ਦਿਖਾਵਾਂਗੇ ਵੀ ਕਬੂਤਰ ਕਿੰਨੀ ਸਪੀਡ ਨਾਲ ਖਾਂਦੇ ਨੇ ਰੋਟੀ ਨੂੰ, ਠੀਕ ਹੈ ਜੀ। ਤੇ ਜਿਹੜੇ ਵੀਰੇ ਦਿਨ ਚੱਲ ਰਹੇ ਨੇ, ਮਾੜਾ ਜਿਹਾ ਖੁੱਡਿਆਂ ਦੀ ਵੀਰੇ ਦੇਖਭਾਲ ਰੱਖੋ ਆਪਣੇ ਦੀ। ਜਿਵੇਂ ਮੀਂਹ ਪੈਂਦਾ ਵੀਰੇ, ਮੀਂਹ ਪੈਣ ਤੋਂ ਬਾਅਦ ਜਦੇ ਆਪਣੇ ਖੁੱਡਿਆਂ ਦੇ ਵਿੱਚ ਸੁੱਕੀ ਮਿੱਟੀ ਪਾ ਦਿਓ। ਤੁਹਾਨੂੰ ਪਹਿਲਾਂ ਵੀ ਮੈਂ ਇੱਕ ਵੀਡੀਓ ਦੇ ਵਿੱਚ ਦੱਸਿਆ ਸੀਗਾ ਵੀ ਮਾੜੇ ਜਿਹੇ ਤਸਲਾ, ਦੋ ਤਸਲਾ ਸੁੱਕੀ ਮਿੱਟੀ ਜਾਂ ਸੁੱਕਾ ਰੇਤਾ ਐਨ ਜਮੀ ਬਰੀਕ, ਉਹ ਰੱਖ ਲਓ ਥੈਲੇ ਦੇ ਵਿੱਚ ਪਾ ਕੇ ਜਾਂ ਤਸਲੇ ਦੇ ਵਿੱਚ ਪਾ ਕੇ ਆਪਣਾ ਕਿਸੇ ਅੰਦਰ ਜਿੱਥੇ ਨਾ ਗਿੱਲਾ ਹੋਵੇ ਉੱਥੇ ਰੱਖ ਲਓ। ਜਦੋਂ ਵੀ ਮੀਂਹ ਪੈਂਦਾ ਵੀਰੇ, ਤੁਹਾਨੂੰ ਲੱਗਦਾ ਵੀ ਖੁੱਡੇ ਸਿੱਲ੍ਹੇ ਨੇ, ਜਦੇ ਚੱਕੋ ਉਹ ਰੇਤਾ ਜਾਂ ਮਿੱਟੀ, ਚੱਕ ਕੇ ਖੁੱਡੇ ਦੇ ਵਿੱਚ ਵਿਛਾ ਦਿਓ। ਉਹਦੇ ਨਾਲ ਤੁਹਾਨੂੰ ਦੱਸਿਆ ਹੀ ਹੋਇਆ ਜੀ, ਜਿਹੜਾ ਵਾਇਰਸ ਆ ਬਣਨਾ ਏ, ਵਾਇਰਸ ਬਣਨਾ, ਉਹ ਬਣਨਾ ਵੀਰੇ ਸਿੱਲ੍ਹ ਤੋਂ ਆ। ਜੇ ਤੁਹਾਡੇ ਖੁੱਡਿਆਂ ਦੇ ਵਿੱਚ ਸਿੱਲ੍ਹ ਨਹੀਂ ਹੋਊਗੀ ਤਾਂ ਸਮਝੋ ਤੁਹਾਡੇ ਕਬੂਤਰ ਸੇਫ ਨੇ। ਜੇ ਵੀਰੇ ਮਾੜੀ ਮੋਟੀ ਸਿੱਲ੍ਹ ਰਹਿਣ ਲੱਗ ਗਈ ਤਾਂ ਕਬੂਤਰ ਤੁਹਾਡੇ ਬਿਮਾਰ ਨੇ ਐਟੋਮੈਟਿਕਲੀ, ਉਹਨਾਂ ਦੀਆਂ ਅੱਖਾਂ ਆ ਜਾਣੀਆਂ, ਕਦੇ ਗਲ ਪੱਕਣ ਲੱਗ ਜਾਣੇ ਨੇ, ਉੱਥੋਂ ਹੀ ਵੀਰੇ ਬਿਮਾਰੀ ਸ਼ੁਰੂ ਹੋਣ ਲੱਗ ਜਾਣੀ ਆ। ਉਹ ਬਿਮਾਰੀ ਵੀਰੇ ਉਲਝੀ ਦਾ ਬਹੁਤ ਨੁਕਸਾਨ ਆ। ਤੁਹਾਨੂੰ ਪਤਾ ਜਦ ਬਿਮਾਰੀ ਉਲਝ ਜਾਵੇ ਫਿਰ ਤਾਂ ਵੀਰੇ ਛੇਤੀ ਛੇਤੀ ਲੋਟ ਵੀ ਨਹੀਂ ਆਉਂਦੀ, ਕੋਈ ਚੀਜ਼ ਦਵਾਈ ਵੀ ਨਹੀਂ ਅਸਰ ਕਰਦੀ ਫਿਰ। ਫਿਰ ਤਾਂ ਕਿਸਮਤ ਆਸਰੇ ਬਚਦੇ ਨੇ। ਇਸ ਤੋਂ ਵੀਰੇ ਵਧੀਆ ਇਹ ਆ ਜੇ ਆਪਾਂ ਪਹਿਲਾਂ ਹੀ ਥੋੜ੍ਹੇ ਜਿਹੇ ਕੇਅਰ ਕਰੀਏ ਕਬੂਤਰਾਂ ਦੀ, ਆਪਣੇ ਖੁੱਡੇ ਖਾਡੇ ਪ੍ਰੋਪਰ ਵੀਰੇ ਟਾਈਮ 'ਤੇ ਸਾਫ਼ ਕਰਿਆ ਕਰੋ, ਠੀਕ ਹੈ ਜੀ। ਦੇਖ ਕੇ ਜਿਹੜੀ ਜਿਹੜੀ ਦਵਾਈ ਬੂਟੀ ਹੈ ਵੀਰੇ ਉਹ ਨਾਲ ਪਾਵੋ ਜ਼ਰੂਰ ਉਹਨਾਂ ਨੂੰ। ਜਿਵੇਂ ਵੀਰੇ ਹੁਣ ਬਰੋਟੋਨ ਤੁਹਾਨੂੰ ਦੱਸੀ ਆ, ਲੀਵਰ 52 ਪਾ ਸਕਦੇ ਹੋ ਤੁਸੀਂ, ਬੱਚਿਆਂ ਨੂੰ ਵੀਰੇ ਮਲਟੀ ਸਟਾਰ ਦੇ ਸਕਦੇ ਹੋ ਤੁਸੀਂ, ਠੀਕ ਹੈ ਜੀ। ਆਪਾਂ ਮਲਟੀ ਸਟਾਰ ਤੇ ਵੀ ਵੀਰੇ ਇੱਕ ਵੱਡੀ ਵੀਡੀਓ ਬਣਾਉਣੀ ਆ, ਤੁਹਾਨੂੰ ਦੱਸਾਂਗੇ ਵੀਡੀਓ ਦੇ ਵਿੱਚ ਵੀ ਮਲਟੀ ਸਟਾਰ ਦੇ ਕੀ ਕੀ ਫਾਇਦੇ ਨੇ ਤੇ ਕਿਹੜੇ ਕਿਹੜੇ ਕਬੂਤਰ ਨੂੰ ਦੇਣੀ ਜ਼ਰੂਰੀ ਹੈ ਮਲਟੀ ਸਟਾਰ। ਤੇ ਪਿਛਲੀ ਵੀਡੀਓ ਵੀਰੇ ਆਪਾਂ ਨੇ ਪਾਈ ਸੀਗੀ, ਕਿਹੜੀ ਵੀਡੀਓ ਪਾਈ ਸੀ ਪਿੱਛੇ ਆਪਾਂ ਨੇ?
ਇਹਦੇ ਵਾਲੀ ਜੀ, ਜਿਹੜੀਆਂ ਕਬੂਤਰੀਆਂ ਅੰਡੇ ਨਹੀਂ ਰੱਖਦੀਆਂ, ਉਹਦੇ ਇੱਕ ਵੀਰ ਨੇ ਵੀਰੇ ਕਮੈਂਟ ਕੀਤਾ ਵੀ ਵੀਰੇ ਦਵਾਈ ਦੱਸ ਦਿਓ। ਉਹ ਵੀਰੇ ਤੁਹਾਨੂੰ ਦੱਸ ਤਾਂ ਦਿੱਤੀ ਸਾਰੀ ਵੀਡੀਓ ਆਪਾਂ ਦਵਾਈ ਦੀ ਤਾਂ ਪਾਈ ਆ, ਤੁਹਾਨੂੰ ਸਾਰਾ ਤਰੀਕਾ ਦੱਸਤਾ ਵੀ ਇੱਦਾਂ ਇੱਦਾਂ ਕਰਕੇ ਐਂ ਕਰੋ, ਇੰਨੇ ਦਿਨ ਦੇ ਵਿੱਚ ਕਬੂਤਰੀਆਂ ਤੁਹਾਡੀਆਂ ਚੱਲ ਪੈਣਗੀਆਂ, ਜਾਂ ਜੇ ਨਹੀਂ ਚੱਲੀਆਂ ਫਿਰ ਵੀਰੇ ਟਾਈਮ ਵੱਧ ਲੱਗੂ ਉਹਨਾਂ ਨੂੰ। ਹੁਣ ਜਿਹੜੀਆਂ ਕਬੂਤਰੀਆਂ ਵੀਰੇ ਬੁੜੀਆਂ ਨੇ, ਉਹ ਕਬੂਤਰੀਆਂ ਦਾ ਮੁਸ਼ਕਲ ਆ। ਹਾਂ, ਦਵਾਈਆਂ ਆਉਂਦੀਆਂ ਬਹੁਤ ਨੇ ਵੀਰੇ ਵੀ ਆਂਡੇ ਧਰਾਉਣ ਵਾਲੀਆਂ ਦਵਾਈਆਂ, ਪਰ ਇੱਦਾਂ ਹੈ ਨਾ ਵੀਰੇ ਉਹ ਕੋਈ ਫਾਇਦਾ ਨਹੀਂ ਲਿਆਉਣ ਦਾ। ਠੀਕ ਹੈ ਜੀ, ਕੋਈ ਪੱਕਾ ਨਹੀਂ ਕਹਿ ਸਕਦੇ ਵੀ ਹਾਂ ਉਹ ਦਵਾਈਆਂ ਪਾਉਣ ਨਾਲ 100% ਕਬੂਤਰੀਆਂ ਅੰਡੇ ਦੇਣ ਲੱਗ ਜਾਣਗੀਆਂ। ਠੀਕ ਹੈ ਜੀ, ਇਸ ਤੋਂ ਵਧੀਆ ਇਹ ਆ ਵੀ ਪੈਸੇ ਖਰਾਬ ਕਰਨ ਨਾਲੋਂ ਤੁਸੀਂ ਆਹ ਚੀਜ਼ਾਂ ਪਾਓ, ਨਾਲੇ ਤਾਂ ਕਬੂਤਰ ਫਿੱਟ ਹੋ ਜਾਣਗੇ, ਠੀਕ ਹੈ ਜੀ, ਨਾਲੇ ਨੁਕਸਾਨ ਨਹੀਂ ਕੋਈ। ਉਹ ਚੀਜ਼ ਦਾ ਨੁਕਸਾਨ ਹੋਇਆ ਵੀਰੇ, ਜੇ ਕਬੂਤਰੀ ਨੇ ਆਂਡੇ ਧਰਨੇ ਤਾਂ ਵੀ ਨਹੀਂ ਧਰਨੇ ਹੈਗੇ। ਠੀਕ ਆ। ਇਹ ਜਿਹੜੀ ਰੋਟੀ ਹੈ ਨਾ ਵੀਰੇ, ਆਪਾਂ ਤਾਜ਼ੀ ਰੋਟੀ ਜੇ ਨਾ ਪਾਈਏ ਤਾਂ ਬੈਟਰ ਆ, ਕਿਉਂਕਿ ਜਿਹੜੀ ਤਾਜ਼ੀ ਰੋਟੀ ਆ ਵੀਰੇ ਉਹ ਚੂਰ ਨਹੀਂ ਹੋਣੀ। ਇਹ ਜਿਹੜੀ ਬੇਹੀ ਰੋਟੀ ਆ ਤੁਹਾਡੇ ਸਾਹਮਣੇ ਹੀ ਆ, ਕਿਵੇਂ ਫਟਾਫਟ ਚੂਰ ਹੋ ਗਈ। ਇਸ ਕਰਕੇ ਬੇਹੀ ਰੋਟੀ ਲੈ ਲਿਓ ਤੇ ਉਹ ਪਾ ਕੇ ਦੇਖਿਓ। ਤੇ ਆਪਾਂ ਵੀ ਤੁਹਾਨੂੰ ਆਪਣੇ ਚੂਰ ਲਈਏ ਸਾਰੀ ਰੋਟੀ, ਆਪਣੇ ਕਬੂਤਰਾਂ ਨੂੰ ਵੀ ਪਾ ਕੇ ਦਿਖਾਉਂਦੇ ਆਪਾਂ। ਦੇਖਿਓ ਆਪਣੇ ਕਬੂਤਰ ਕਿਹੜੀ ਸਪੀਡ ਨਾਲ ਖਾਂਦੇ ਨੇ ਇਹਨਾਂ ਨੂੰ। ਠੀਕ ਹੈ ਜੀ, ਵੱਧ ਤੋਂ ਵੱਧ ਵੀਰੇ ਆਪਣੀ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਯਾਰ, ਜੇ ਵੀਡੀਓ ਲੱਗਦੀਆਂ ਨੇ, ਵਧੀਆ ਲੱਗਦੀਆਂ ਨੇ ਜੀ। ਠੀਕ ਹੈ ਜੀ, ਨਾਲੇ ਆਏ ਆ ਵੀਰੇ ਹੁਣ ਥੋੜ੍ਹਾ ਜਿਹਾ ਮੌਸਮ ਵਧੀਆ ਖੁੱਲ੍ਹਣ ਜੇ ਲੱਗ ਗਏ, ਧੁੱਪਾਂ ਧਾਪਾਂ ਨਿਕਲਦੀ ਆ, ਬੱਚੇ ਬੁੱਚੇ ਕਢਵਾ ਲਓ ਜਿੰਨੇ ਕੁ ਕਢਵਾਉਣੇ ਨੇ। ਹੁਣ ਤੁਸੀਂ ਜੋੜੀਆਂ ਜਾੜੀਆਂ ਲਾ ਲਓ, ਜਿਨ੍ਹਾਂ ਨੇ ਘੱਟ ਲਾਈਆਂ ਸੀ ਹੁਣ ਵੀਰੇ ਜੋੜੀਆਂ ਲਾ ਲਓ ਆਪਣੀਆਂ। ਦਿਨ ਬਹੁਤ ਵਧੀਆ ਚੱਲ ਪਏ, ਮਾੜੀ ਮੋਟੀ ਧੁੱਪਾਂ ਨਿਕਲ ਜਾਂਦੀ ਹੈ, ਨਹੀਂ ਪਹਿਲਾਂ ਤਾਂ ਜਿਵੇਂ ਮੀਂਹ ਪੈ ਜਾਂਦਾ ਸੀ ਰੋਜ਼, ਹੁਣ ਉਹ ਕੰਮ ਗਿਆ। ਤੇ ਇੱਕ ਵੀਰੇ ਹੋਰ ਗੱਲ, ਜੂਨਾਂ ਦੀ ਦਵਾਈ ਜ਼ਰੂਰ ਦੇ ਦਿਓ। ਆਹ ਰੋਟੀਆਂ ਤੋਂ ਬਾਅਦ ਨਾ ਜੂਨਾਂ ਦੀ ਦਵਾਈ ਜ਼ਰੂਰ ਲਾਇਓ ਬੱਚਿਆਂ ਨੂੰ, ਇਹ ਕਿਉਂਕਿ ਰੋਟੀ ਥੋੜ੍ਹੀ ਜਿਹੀ ਮਿੱਠੀ ਹੁੰਦੀ ਹੈ, ਕਬੂਤਰਾਂ ਦੇ ਜੂਨਾਂ ਪੈ ਜਾਂਦੀਆਂ ਹੁੰਦੀਆਂ ਨੇ। ਇਹ ਥੋੜ੍ਹਾ ਜਿਹਾ ਵੀ ਸਮਝ ਲਓ ਬੈਡ ਪੁਆਇੰਟ ਇਹਦਾ ਇਹੀ ਆ ਵੀ ਇਹਦੇ ਨਾਲ ਜੂਨਾਂ ਛੇਤੀ ਪੈਂਦੀਆਂ ਨੇ ਰੋਟੀਆਂ ਥੋੜ੍ਹੀਆਂ। ਫਾਇਦੇ ਵੀ ਬਹੁਤ ਨੇ, ਚਲੋ ਜਿਹੜੀ ਚੀਜ਼ ਦੇ ਫਾਇਦੇ ਨੇ ਨੁਕਸਾਨ ਤਾਂ ਹੋਣਗੇ ਹੀ ਹੋਣਗੇ, ਲਾਜ਼ਮੀ ਆ। ਤੇ ਜਾਣੀ ਤੁਸੀਂ ਰੋਟੀ ਦੇ ਨਾਲ ਉਸ ਤੋਂ ਬਾਅਦ ਜੂਨਾਂ ਦੀ ਦਵਾਈ ਜ਼ਰੂਰ ਲਾਉਣੀ ਓ ਲਾਉਣੀ ਆ। ਨਾਲੇ ਤਾਂ ਉਹਦੇ ਨਾਲ ਵੀਰੇ ਇੱਦਾਂ ਬੱਚਿਆਂ ਬੁੱਚਿਆਂ ਨੂੰ ਜੂਨਾਂ ਦੀ ਦਵਾਈ ਲੱਗ ਜਾਂਦੀ ਆ, ਨਾਲੇ ਬੜੇ ਕਬੂਤਰਾਂ ਨੂੰ ਜਿਹੜੀ ਸਿਆਲਾਂ ਦੇ ਵਿੱਚ ਆਪਾਂ ਖੁਰਾਕ ਪਾਉਣੀ ਹੁੰਦੀ ਆ ਉਹ ਵਧੀਆ ਲੱਗਦੀ ਆ ਕਬੂਤਰਾਂ ਨੂੰ ਖੁਰਾਕ। ਠੀਕ ਹੈ ਜੀ, ਆਹ ਦਿਨਾਂ ਦੇ ਵਿੱਚ ਵੀਰੇ ਖੁਰਾਕ ਨੋਰਮਲ ਹੀ ਰੱਖੋ, ਜਿਵੇਂ ਤੁਸੀਂ ਸਰ੍ਹੋਂ ਪਾ ਸਕਦੇ ਹੋ, ਛੋਲੇ ਪਾ ਸਕਦੇ ਹੋ, ਹਰੀ ਮੂੰਗੀ, ਪਰ ਇੰਨਾ ਕੁ ਸਮਾਨ ਰੱਖੋ, ਵੱਧ ਨਾ ਪਾਓ ਥੋੜ੍ਹਾ ਜਿਹਾ। ਵੀ ਐਂ ਗਰਮੀ ਆ, ਗਰਮੀ ਕਰਕੇ ਜੇ ਵੀਰੇ ਕਬੂਤਰਾਂ ਦੇ ਫਿਣਸੀਆਂ ਫੁਣਸੀਆਂ ਜਿਹੀਆਂ ਹੋ ਜਾਂਦੀਆਂ, ਮੂੰਹ ਮਾ ਪੱਕ ਜਾਂਦੇ ਨੇ, ਤੇ ਨੋਰਮਲ ਜਿਹੀ ਖੁਰਾਕ ਰੱਖੋ। ਠੀਕ ਹੈ ਜੀ, ਸਰ੍ਹੋਂ ਜਾਣੀ ਜ਼ਰੂਰ ਦਾਣੇ ਦੇ ਵਿੱਚ ਐਡ ਰੱਖੋ, ਸਰ੍ਹੋਂ ਬਹੁਤ ਜ਼ਿਆਦਾ ਜ਼ਰੂਰੀ ਆ ਬੜੇ ਕਬੂਤਰਾਂ ਲਈ ਵੀ, ਬੱਚਿਆਂ ਲਈ ਵੀ। ਸਰ੍ਹੋਂ ਦੇ ਨਾਲੇ ਸਾਰੀ ਗੱਲਬਾਤ ਬਣਦੀ ਹੈ ਬੱਚੇ ਦੀ, ਨਾਲੇ ਬੜੇ ਕਬੂਤਰ ਵੀਰੇ ਵਧੀਆ ਸ਼ਾਈਨ 'ਚ ਰਹਿੰਦੇ ਨੇ। ਚਲੋ ਹੁਣ ਤੁਹਾਨੂੰ ਆਪਾਂ ਪਾ ਕੇ ਦਿਖਾਉਂਦੇ ਹਾਂ ਆਪਣੇ ਕਬੂਤਰਾਂ ਨੂੰ ਰੋਟੀ, ਆਹ ਜਿਹੜੀ ਚੂਰੀ ਆ। ਬਣੇ ਰਹੋ ਵੀਡੀਓ ਦੇ ਨਾਲ ਜੀ।